ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ 14 ਨੰਬਰ ਸੈੱਟ ਦੇ ਤੀਜੇ ਪੈਰੇ ਦੇ ਉੱਤੇ ਆ ਗਏ, ਤਾਂ ਧਿਆਨ ਨਾਲ ਪੜ੍ਹਾਂਗੇ। ਕਹਿੰਦਾ, ਐਤਵਾਰ ਦਾ ਦਿਨ ਸੀ। ਹਰੀਸ਼ ਆਪਣੇ ਦੋਸਤਾਂ ਨਾਲ ਪਾਰਕ ਵਿੱਚ ਖੇਡ ਰਿਹਾ ਸੀ। ਨੇੜੇ ਹੀ ਇੱਕ ਛੱਪੜ ਸੀ। ਹਰੀਸ਼ ਤੈਰਨਾ ਚਾਹੁੰਦਾ ਸੀ। ਉਸ ਨੇ ਛੱਪੜ ਵਿੱਚ ਛਾਲ ਮਾਰ ਦਿੱਤੀ। ਛੱਪੜ ਦੇ ਦੂਜੇ ਸਿਰੇ ਤੇ ਪਾਣੀ ਵਿੱਚ ਕੁਝ ਬੱਤਖਾਂ ਸਨ। ਹਰੀਸ਼ ਤੈਰਾਕੀ, ਠੰਡੇ ਪਾਣੀ ਅਤੇ ਹਲਕੀ ਧੁੱਪ ਦਾ ਆਨੰਦ ਲੈ ਰਿਹਾ ਸੀ। ਠੀਕ ਹੈ, ਤੈਰਾਕੀ, ਠੰਡੇ ਪਾਣੀ ਤੇ ਹਲਕੀ ਧੁੱਪ ਦਾ ਆਨੰਦ ਲੈ ਰਿਹਾ ਸੀਗਾ। ਠੀਕ, ਅੱਗੇ ਕਹਿੰਦਾ, ਅਚਾਨਕ ਉਸਨੇ ਇੱਕ ਉੱਚੀ ਆਵਾਜ਼ ਸੁਣੀ ਅਤੇ ਪਾਣੀ ਖਿੱਲਰ ਗਿਆ। ਉਸ ਨੇ ਆਲੇ ਦੁਆਲੇ ਦੇਖਿਆ ਕਿ ਕੀ ਕਿਸੇ ਨੇ ਛੱਪੜ ਵਿੱਚ ਡੁਬਕੀ ਤਾਂ ਨਹੀਂ ਮਾਰੀ। ਉਸ ਨੇ ਕਿਸੇ ਨੂੰ ਨਹੀਂ ਦੇਖਿਆ। ਠੀਕ ਹੈ ਬੇਟਾ, ਤਾਂ ਆਪਾਂ ਹੁਣ ਇਹ ਪੈਰਾ ਪੜ੍ਹ ਲਿਆ, ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਹਰੀਸ਼ ਪਾਰਕ ਵਿੱਚ ਖਾਲੀ ਥਾਂ ਨਾਲ ਖੇਡ ਰਿਹਾ ਸੀ। ਕਿਹਦੇ ਨਾਲ ਖੇਡ ਰਿਹਾ ਸੀ ਬੇਟਾ? ਆਪਾਂ ਪੈਰੇ ਦੇ ਸ਼ੁਰੂ 'ਚ ਹੀ ਪੜ੍ਹਿਆ ਸੀ, ਆਪਣੇ ਦੋਸਤਾਂ ਦੇ ਨਾਲ। ਠੀਕ ਹੈ, ਹਰੀਸ਼ ਨੇ ਛੱਪੜ ਵਿੱਚ ਛਾਲ ਮਾਰ ਦਿੱਤੀ ਤੈਰਨ ਲਈ, ਮੱਛੀਆਂ ਫੜਨ ਲਈ, ਬਤਖਾਂ ਦਾ ਪਿੱਛਾ ਕਰਨ ਲਈ, ਇਸ਼ਨਾਨ ਕਰਨ ਦੇ ਲਈ। ਤਾਂ ਬੇਟਾ ਕੀ ਕਰਨਾ? ਤੇ ਆਪਾਂ ਪੈਰੇ 'ਚ ਪੜ੍ਹਿਆ ਸੀ ਵੀ ਹਰੀਸ਼ ਹੈ ਜਿਹੜਾ ਤੈਰਨਾ ਚਾਹੁੰਦਾ ਸੀ, ਤੈਰਨ ਦੇ ਲਈ ਛਾਲ ਮਾਰੀ ਸੀ ਉਹਨੇ। ਅੱਗੇ ਹੈਗਾ ਬੇਟਾ, ਮੌਸਮ ਸੀ ਬਹੁਤ ਗਰਮ, ਥੋੜ੍ਹਾ ਗਰਮ, ਬਹੁਤ ਠੰਡਾ, ਠੰਡਾ ਅਤੇ ਬਰਸਾਤੀ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਵੀ ਉਹ ਠੰਡੇ ਪਾਣੀ ਦਾ ਆਨੰਦ ਲੈਂਦਾ ਪਿਆ ਸੀ, ਠੀਕ ਹੈ, ਤੈਰਨ ਦਾ, ਠੰਡੇ ਪਾਣੀ ਦਾ ਆਨੰਦ। ਤਾਂ ਠੰਡੇ ਪਾਣੀ ਦਾ ਆਨੰਦ ਬੇਟਾ ਉਹ ਸਰਦੀ ਦੇ ਵਿੱਚ ਤਾਂ ਲੈ ਨਹੀਂ ਸਕਦਾ, ਠੰਡੇ ਮੌਸਮ ਦੇ ਵਿੱਚ, ਥੋੜ੍ਹੇ ਗਰਮ ਮੌਸਮ ਦੇ ਵਿੱਚ ਜਿਹੜਾ ਹੈਗਾ ਇਹਦਾ ਉੱਤਰ ਆਊਗਾ ਸਹੀ, ਥੋੜ੍ਹਾ ਗਰਮ ਸੀ ਮੌਸਮ। ਠੀਕ ਹੈ, ਕਿਉਂਕਿ ਉਹ ਠੰਡੇ ਪਾਣੀ ਦਾ ਆਨੰਦ ਲੈ ਰਿਹਾ ਸੀ। ਠੰਡ ਦੇ ਮੌਸਮ ਦੇ ਵਿੱਚ ਠੰਡੇ ਪਾਣੀ ਦਾ ਆਨੰਦ ਆ ਜਿਹੜਾ ਉਹ ਨਹੀਂ ਲਿਆ ਜਾ ਸਕਦਾ। ਤਾਂ ਬੇਟਾ ਇਹ ਤੁਹਾਡੀ ਅੰਡਰਸਟੈਂਡਿੰਗ ਵਾਲਾ ਸਵਾਲ ਸੀ। ਅੱਗੇ ਆ ਗਿਆ ਸਵਾਲ ਨੰਬਰ 14, ਛੱਪੜ ਵਿੱਚ ਹੋਰ ਕੌਣ ਸੀ? ਕੁਝ ਬਤਖਾਂ, ਦੋ ਲੜਕੇ, ਹਰੀਸ਼ ਦਾ ਦੋਸਤ ਮਛੇਰਾ। ਤਾਂ ਬੇਟਾ ਆਪਾਂ ਪੜ੍ਹਿਆ ਸੀ ਇੱਕ ਪਾਸੇ ਕੁਝ ਬਤਖਾਂ ਸੀਗੀਆਂ। ਠੀਕ ਹੈ, A1 ਇਹਦਾ ਰਾਈਟ ਆਨਸਰ ਆਊਗਾ। ਅੱਗੇ ਬੇਟਾ ਇਹਦੇ ਆਖਰੀ ਸਵਾਲ ਦੇ ਉੱਤੇ ਆ ਗਏ। ਕਹਿੰਦਾ ਲਫ਼ਜ਼, ਅਸਲ ਦੇ ਵਿੱਚ ਬੇਟਾ ਇੱਥੇ ਸ਼ਬਦ ਹੈਗਾ ਲਫ਼ਜ਼ ਡੁੱਬ ਨਹੀਂ, ਗੋਤਾ ਲਗਾਉਣਾ ਆ। ਠੀਕ ਹੈ, ਦਾ ਅਰਥ ਹੋਵੇਗਾ ਤਿਲਕਣਾ, ਡਿੱਗਣਾ, ਛਾਲ ਮਾਰਨਾ। ਤਾਂ ਬੇਟਾ ਗੋਤਾ ਲਾਉਣਾ ਜਾਂ ਆਪਾਂ ਕਹਿੰਦੇ ਛਾਲ ਮਾਰੀ ਉਹਨੇ, ਗੋਤਾ ਲਾਇਆ, ਤਾਂ ਇਹਦਾ ਅਰਥ ਆ ਜਿਹੜਾ ਉਹ ਛਾਲ ਮਾਰਨਾ ਸਭ ਤੋਂ ਨੇੜੇ ਦਾ ਅਰਥ ਹੈਗਾ ਆ। ਇਹਦੇ ਨਾਲ ਹੀ ਬੇਟਾ ਇਹ ਪੈਰੇ ਦੇ ਪੰਜੇ ਸਵਾਲ ਵੀ ਕੰਪਲੀਟ ਹੋ ਗਏ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।